ICL school ਵਿੱਚ ਆਪਣੇ ਬੱਚਿਆਂ ਦਾ ਰਿਜ਼ਲਟ ਲੈਣ ਵਾਲੇ ਇੱਥੇ ਪੇਰੈਂਟਸ ਤੇ ਸਟੂਡੈਂਟ ਵੀ ਸਾਡੇ ਨਾਲ ਮੌਜੂਦ ਆ। ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਅੱਜ ਦੇ ਦਿਨ ਵਾਸਤੇ ਉਹ ਕੀ ਸੋਚਦੇ ਨੇ। मैडम, क्या नाम है आपका?
मेरा नाम रीता है।
तो आप आज अपनी बेटी के साथ आए हो, कौन सी क्लास में पढ़ती है, क्या नाम है?
नाम रुचिका है, 9th class में पढ़ती है।
तो कितने टाइम से ये जो इसी स्कूल में पढ़ रही हैं?
ये जब KG में थी तब से पढ़ रही है यहाँ पे और काफ़ी अच्छा पढ़ती है, तब से ही फर्स्ट आती है हमारी बेटी। हाँ।
तो कैसे सही स्कूल वालों का, टीचर का कैसे सहयोग रहता है, कितने का आप संतुष्ट समझते हो?
नहीं, टीचर बहुत अच्छी हैं, बहुत अच्छा पढ़ाती हैं। हमारी बेटी देखो हमेशा फर्स्ट आती है, इसको हर चीज़ यहाँ की समझ आती है, बहुत अच्छा स्कूल है। बस।
बेटा, क्या नाम है आपका?
रुचिका।
तो आज आपने रिजल्ट ऑनर किया है, तो क्या कहना है?
बहुत खुश हूँ मैं, मेरा रिजल्ट आया है।
कितने परसेंट मार्क्स है?
अभी परसेंटेज पता लगेगी, अभी रिपोर्ट कार्ड नहीं मिला है, अभी इधर प्राइज़ के साथ मिलेगा रिपोर्ट कार्ड।
जी, क्या कहना चाहते हो टीचर्स को जो आपके लिए मेहनत करते हैं?
बहुत अच्छे हैं टीचर्स यहाँ के, बहुत हमें सपोर्ट भी करते हैं। बाकी टेस्ट वगैरह में भी अगर अच्छे नंबर आए तो हमें प्रेज़ करते हैं हमारी।
तो स्कूल में तो चलो टीचर सपोर्ट करते हैं, मम्मी के लिए क्या कहना चाहते हो?
मम्मा तो बहुत अच्छे हैं, मेरे पेरेंट्स बहुत अच्छे हैं, बहुत प्राउड करते हैं। अगर कहीं नंबर भी कम आते हैं तो भी ऐसे नहीं बोलते कि आप फोर्स नहीं करते। बहुत
तो उसको इम्प्रूव करने की मार्गदर्शन करते
हाँ जी, हाँ जी।
ਇਹ ਸੀਗੇ ਸਾਡੇ ਨਾਲ ਬੱਚੇ ਔਰ ਉਹਨਾਂ ਦੇ ਪੇਰੈਂਟਸ ਜਿਹੜੇ ਕਿ ਰਿਜ਼ਲਟ ਲੈਣ ਵਾਸਤੇ ਆਏ। ਸਕੂਲ ਬਾਰੇ ਉਹਨਾਂ ਨੇ ਕਾਫੀ ਕੁਝ ਇੱਦਾਂ ਦਾ ਦੱਸਿਆ ਜਿਸ ਨਾਲ ਕਿ ਬੱਚੇ ਨਰਸਰੀ ਤੋਂ ਲੈ ਕੇ 10th ਤੱਕ ਉਹਨਾਂ ਸਕੂਲ ਦੇ ਨਾਲ ਹੀ ਜੁੜੇ ਹੋਏ ਆ। ਸਾਡੇ ਨਾਲ ਇਸ ਟਾਈਮ ਪੇਰੈਂਟਸ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬੱਚੇ ਦਾ ਰਿਜ਼ਲਟ ਲੈਣ ਵਾਸਤੇ ਆਏ। ਮੈਡਮ, ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ।
ਬੇਟਾ ਹੈ ਤੁਹਾਡਾ, ਕਿਹੜੀ ਕਲਾਸ ਦਾ ਹੈ, ਕੀ ਨਾਮ ਹੈ?
ਸਰ, ਇਹਦਾ ਨਾਮ ਸਮਰਜੀਤ ਹੈ, ਹੁਣ ਇਹਨੇ ਥਰਡ ਕਲਾਸ ਕਲੀਅਰ ਕੀਤੀ ਹੈ।
ਤੇ ਮੈਡਮ, ਕਿਸ ਤਰ੍ਹਾਂ ਨਰਸਰੀ ਤੋਂ ਹੀ ਇੱਥੇ ਪੜ੍ਹ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ ਬੱਚੇ ਦਾ ਭਵਿੱਖ?
ਹਾਂਜੀ ਸਰ, ਇਹ ਸਟਾਰਟਿੰਗ ਤੋਂ ਇੱਥੇ ਹੀ ਪੜ੍ਹ ਰਿਹਾ, ਤਾਂ ਵਧੀਆ ਸਟੱਡੀ ਕਰ ਰਿਹਾ ਇੱਥੇ। ਹਾਂਜੀ।
ਤੇ ਲੱਗਦਾ ਹੈ ਜੀ, ਮਤਲਬ ਘਰ ਵਿੱਚ ਜਿਸ ਤਰ੍ਹਾਂ ਤੁਸੀਂ ਖਿਆਲ ਰੱਖਦੇ ਹੋ ਤੇ ਸਕੂਲ ਵਿੱਚ ਆਪਣਾ ਟੀਚਰਸ ਵੀ ਉੱਦਾਂ ਹੀ ਖਿਆਲ ਰੱਖਦੇ ਆ?
ਹਾਂਜੀ, ਬਿਲਕੁਲ ਉੱਦਾਂ ਹੀ ਰੱਖਦੇ ਆ।
ਤੇ ਕਿੰਨੇ ਟਾਈਮ ਤੋਂ ਮਤਲਬ ਕਿ ਇੱਥੇ ਤੁਹਾਡੇ ਸਕੂਲ ਨਾਲ ਤੁਸੀਂ ਜੁੜੇ ਹੋਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜੋ ਟੀਚਰਸ ਬੱਚਿਆਂ ਨੂੰ ਪੜ੍ਹਾਉਂਦੇ?
ਸਰ, ਇਹ ਸਟਾਰਟਿੰਗ ਤੋਂ ਹੀ ਇੱਥੇ ਹੀ ਹੈ, 3 ਸਾਲ, 3 ਸਾਲ ਦਾ ਸੀਗਾ ਤਦ ਤੋਂ ਇੱਥੇ ਹੀ ਹੈ ਔਰ ਇਹ ਬਹੁਤ ਵਧੀਆ ਚੱਲ ਰਿਹਾ। ਟੀਚਰਸ ਵੀ ਬਹੁਤ ਜ਼ਿਆਦਾ ਵਧੀਆ ਹੈਲਪ ਕਰਦੇ ਆ, ਨਾਲ ਸਪੋਰਟ ਕਰਦੇ ਆ।
ਤੇ ਸੰਤੁਸ਼ਟ ਹੋ ਬੱਚੇ ਦੀ ਪੜ੍ਹਾਈ ਦੇ ਨਾਲ?
ਹਾਂਜੀ, ਬਿਲਕੁਲ।
ਮੈਡਮ, ਤੁਹਾਡਾ ਕੀ ਨਾਮ ਹੈ?
ਮੈਮ ਗੁਰਪ੍ਰੀਤ ਕੌਰ।
ਤੇ ਤੁਹਾਡਾ ਬੱਚਾ ਵੀ ਪੜ੍ਹ ਰਿਹਾ ਜੀ?
ਹਾਂਜੀ।
ਕੀ ਨਾਮ ਹੈ ਬੱਚੇ ਦਾ?
ਯੁਵਰਾਜ ਸਿੰਘ।
ਤੇ ਅੱਜ ਤੁਸੀਂ ਰਿਜ਼ਲਟ ਲੈਣ ਆਏ ਹੋ?
ਹਾਂਜੀ।
ਤਾਂ ਕਿਸ ਤਰ੍ਹਾਂ ਫੀਲ ਕਰ ਰਹੇ ਹੋ ਬੱਚੇ ਦਾ ਰਿਜ਼ਲਟ?
ਬਹੁਤ ਵਧੀਆ।
ਤੇ ਇਹ ਵੀ ਨਰਸਰੀ ਤੋਂ ਹੀ ਪੜ੍ਹ ਰਿਹਾ ਹੈ ਜਾਂ ਚੇਂਜ?
ਹਾਂਜੀ, ਨਰਸਰੀ ਤੋਂ ਹੀ ਪੜ੍ਹ ਰਿਹਾ, ਬਹੁਤ ਵਧੀਆ ਪੜ੍ਹਾਈ।
ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ?
ਬਹੁਤ ਵਧੀਆ ਪੜ੍ਹਾਈ ਹੈ ਜੀ, ਬਹੁਤ ਬਹੁਤ ਵਧੀਆ।
ਤੇ ਇਹ ਸੀਗੇ ਸਾਡੇ ਨਾਲ ਪੇਰੈਂਟਸ ਤੇ ਸਟੂਡੈਂਟ, ਜਿਨ੍ਹਾਂ ਨੇ ਇਸ ਸਕੂਲ ਬਾਰੇ ਦੱਸਿਆ ਕਿ ਅਸੀਂ ਜੋ ਹੈ ਨਰਸਰੀ ਤੋਂ ਲੈ ਕੇ ਜਦ ਤੱਕ ਬੱਚਾ ਸਟੱਡੀ ਕਰ ਰਿਹਾ, ਸਕੂਲ ਦੇ ਬਿਹਾਫ ਤੇ 10th plus 2 ਉਸ ਨੂੰ ਇੱਥੇ ਹੀ ਪੜ੍ਹਾਵਾਂਗੇ। ਨਮਸਕਾਰ ਦੋਸਤੋ, ਇਸ ਟਾਈਮ ਅਸੀਂ ਖੜ੍ਹੇ ਹਾਂ ICL public school Rajpura ਵਿੱਚ, ਜਿਹੜਾ ਕਿ ਕਾਫੀ ਸਾਲਾਂ ਤੋਂ ਜੋ ਹੈ ਆਸ-ਪਾਸ ਦੇ ਇਲਾਕੇ ਦੇ ਲੋਕਾਂ ਦੀ ਤੇ ਬੱਚਿਆਂ ਦੀ ਸੇਵਾ ਕਰਦਾ ਆ ਰਿਹਾ ਹੈ। ਇੱਥੋਂ ਕਈ ਬੱਚੇ ਐਦਾਂ ਦੇ ਹੈ ਜਿਹੜੇ ਪੜ੍ਹ ਕੇ ਇੱਕ ਅੱਛੀ ਪੋਜੀਸ਼ਨ ਤੇ ਇਸ ਟਾਈਮ ਤਾਇਨਾਤ ਹੈ। ਤੇ ਇਸ ਟਾਈਮ ਅਸੀਂ ਖੜ੍ਹੇ ਹਾਂ, ਅੱਜ ਜੋ ICL ਦਾ ਸਕੂਲ ਦਾ ਦਿਨ ਹੈ, ਉਹ ਰਿਜ਼ਲਟ ਡੇ ਵੀ ਹੈ ਤੇ ਨਾਲ ਨਾਲ ਇੱਥੇ ਆਰਟ ਐਂਡ ਐਗਜ਼ੀਬਿਸ਼ਨ ਸਾਇੰਸ ਵਾਲੀ ਜੋ ਐਗਜ਼ੀਬਿਸ਼ਨ ਲੱਗੀ ਹੋਈ ਹੈ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ICL school ਦੇ ਪ੍ਰਿੰਸੀਪਲ ਮੈਡਮ ਹਰਸ਼ ਅਲਰੇਜਾ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਅੱਜ ਦਾ ਜੋ ਇਹ ਦਿਨ ਮਨਾਇਆ ਜਾ ਰਿਹਾ, ਬੱਚਿਆਂ ਵੱਲੋਂ ਇੰਨੀ ਮਿਹਨਤ ਕੀਤੀ ਜਾ ਰਹੀ ਹੈ ਤੇ ਟੀਚਰ ਦਾ ਵੀ ਪ੍ਰੋਪਰ ਸਹਿਯੋਗ ਰਿਹਾ ਹੈ, ਉਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਮੈਡਮ, ਸਭ ਤੋਂ ਪਹਿਲਾਂ ਤੁਹਾਡਾ ਲਾਈਵ ਇੰਡੀਆ ਤੇ ਬਹੁਤ-ਬਹੁਤ ਸਵਾਗਤ ਹੈ ਮੈਡਮ।
Thank you ਜੀ।
ਤੇ ਮੈਡਮ, ਅੱਜ ਜੋ ਰਿਜ਼ਲਟ ਡੇ ਮਨਾਇਆ ਜਾ ਰਿਹਾ, ਪਿੱਛੇ ਐਗਜ਼ੀਬਿਸ਼ਨ 'ਚ ਵੀ ਬੱਚਿਆਂ ਨੇ ਕਾਫੀ ਮਿਹਨਤ ਕੀਤੀ ਹੈ, ਕੀ ਕਹਿਣਾ ਮੈਡਮ ਇਸ?
ਦੇਖੋ, ਇਹ ਪੂਰੇ ਸਾਲ ਦੀ ਮਿਹਨਤ ਹੈ ਬੱਚਿਆਂ ਦੀ, ਜਿਹੜੇ ਪੂਰੇ ਸਾਲ ਬੱਚੇ ਇੰਨੀ ਮਿਹਨਤ ਕਰਦੇ ਨੇ। ਮੈਂ ਉਹਨਾਂ ਬੱਚਿਆਂ ਨੂੰ ਧੰਨਵਾਦ ਦੇਵਾਂਗੀ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ, ਉਹਨਾਂ ਪੇਰੈਂਟਸ ਨੂੰ ਵੀ ਧੰਨਵਾਦ ਦੇਣਾ ਚਾਹਾਂਗੀ ਜਿਨ੍ਹਾਂ ਨੇ ਬੱਚਿਆਂ ਨੂੰ ਇੰਨੀ ਮਿਹਨਤ ਕਰਾਈ। ਅੱਜ ਉਹਨਾਂ ਦੇ ਬੱਚੇ ਫਸਟ, ਸੈਕਿੰਡ, ਥਰਡ 'ਤੇ ਪੋਜੀਸ਼ਨ ਹੋਲਡਰ ਨੇ। ਬੱਚੇ ਉਹ ਵੀ ਫਸਟ, ਸੈਕਿੰਡ, ਥਰਡ ਹੀ ਮੰਨੇ ਜਾਣਗੇ ਜਿਹੜੇ ਮਤਲਬ ਪੋਜੀਸ਼ਨ ਹੋਲਡਰ ਨੇ, ਕਿਉਂਕਿ ਪੁਆਇੰਟਾਂ 'ਤੇ ਹੀ ਰਿਜ਼ਲਟ ਆਉਂਦਾ ਹੈਗਾ ਅਤੇ ਸਾਡੇ ਵਾਸਤੇ ਵੀ ਰਿਜ਼ਲਟ ਕੱਢਣਾ ਬਹੁਤ ਮੁਸ਼ਕਿਲ ਹੋ ਜਾਂਦਾ। ਉਹਨਾਂ ਸਾਰੇ ਪੇਰੈਂਟਸ ਨੂੰ ਵਧਾਈ ਜਿਨ੍ਹਾਂ ਦੇ ਬੱਚੇ ਅੱਜ ਪਾਸ ਹੋ ਕੇ ਇਸ ICL school ਤੋਂ ਜਾ ਰਹੇ ਨੇ।
ਤੇ ਮੈਡਮ, ਅੱਜ ਰਿਜ਼ਲਟ ਡੇ ਹੈ ਤਾਂ ਰਿਜ਼ਲਟ ਕਿੰਨੇ ਕੁ ਪਰਸੈਂਟ ਰਿਹਾ ਔਰ ਬੱਚਿਆਂ ਦੀ ਕਿੰਨੀ ਕੁ ਖੁਸ਼ੀ ਦਾ ਟਿਕਾਣਾ ਸੀਗਾ ਅੱਜ?
रिज़ल्ट जी 100% ही आया है मेरे बच्चों का और बच्चों में काफ़ी इम्प्रूवमेंट हुई है।
ਤੇ ਮੈਡਮ, ਜਿਸ ਤਰ੍ਹਾਂ ਲੱਗਦਾ ਹੈ ਕਿ ਬੱਚਿਆਂ ਨੂੰ ਰਿਜ਼ਲਟ ਡੇ ਹੁੰਦਾ, ਕੋਈ ਗਿਫਟ ਲੈ ਕੇ ਆਉਂਦੇ ਹੈ, ਇੱਥੇ ਦੇਖਿਆ ਕਿ ਤੁਸੀਂ ਗਿਫਟ ਦੇ ਰਹੇ ਹੋ, ਤਾਂ ਇਸ ਚੀਜ਼ ਨੂੰ ਕਿੱਦਾਂ ਮੈਨੇਜ ਕਰ ਰਹੇ ਹੋ?
ये तो जी बच्चों को मोटिवेशन है। जो बच्चे आज मुझसे लेके जाएंगे गिफ्ट्स, उनको मतलब एक मेरी तरफ से या स्कूल की मैनेजमेंट की तरफ से, स्कूल की तरफ से रिगार्ड होता है कि बच्चे आगे चल के और मेहनत करें।
तो ਮੈਮ, ਅੱਜ ਜਿਸ ਤਰ੍ਹਾਂ ਹੈ ਕਿ ਆਲਰੇਡੀ ਐਗਜ਼ੀਬਿਸ਼ਨ ਵੀ ਲਗਾਈ ਹੋਈ ਹੈ ਆਰਟ ਦੀ, ਸਾਇੰਸ ਦੀ, ਵੱਖ-ਵੱਖ ਵਿਸ਼ਿਆਂ ਤੇ, ਤਾਂ ਮੈਡਮ ਇਸ ਚੀਜ਼ ਨੂੰ ਅੱਜ ਦੇ ਦਿਨ ਹੀ ਕਿਸ ਤਰ੍ਹਾਂ ਕੰਬਾਈਨ ਕੀਤਾ ਗਿਆ?
सर, ये तो हमारा कल्चर है। हम लोग हर साल जब साइंस एग्ज़ीबिशन और आर्ट एग्ज़ीबिशन हमारी रिज़ल्ट डे पे भी होती है, क्योंकि पूरे साल की जो हमारे प्रोजेक्ट, बच्चे प्रोजेक्ट बनाते हैं, थ्योरी के साथ साथ प्रैक्टिकल वर्क करते हैं। ये बच्चों ने सिर्फ एक या दो दिन में प्रोजेक्ट मतलब नहीं बनाए। ये पूरे साल में जो बच्चों को हमने प्रैक्टिकली वो है, ये उनकी अचीवमेंट है।
ਤੋ ਮੈਡਮ, ਕੀ ਕਹਿਣਾ ਚਾਹੁੰਦੇ ਹੋ ਆਪਣੇ ਸਕੂਲ ਦੇ ਬੱਚਿਆਂ ਨੂੰ ਤੇ ਜੋ ਬੱਚੇ ਸਟੱਡੀ ਕਰ ਰਹੇ ਹੈ, ਐਜ਼ ਏ ਪ੍ਰਿੰਸੀਪਲ ਹੋਣ ਦੇ ਨਾਤੇ?
सर, मैं तो सभी बच्चों को और सभी पेरेंट्स को यही बोलूँगी कि आज अगर आपके बच्चों ने 90% लिए हैं तो आगे जाके वो 95%, 100% रिज़ल्ट दें हम लोगों को। इन रिज़ल्ट के साथ हमारे स्कूल का रिज़ल्ट काफ़ी, जो बच्चे मेहनत करते हैं, स्कूल की भी रेपुटेशन उसके साथ ही होती है कि बच्चे बहुत, लेकिन बहुत ही बच्चे अच्छा करके जा रहे हैं।
Thank you. ਇਹ ਸੀਗੇ ਸਾਡੇ ਨਾਲ ਮੈਡਮ, ICL school ਦੇ ਪ੍ਰਿੰਸੀਪਲ ਮੈਡਮ ਹਰਸ਼ ਅਲਰੇਜਾ, ਜਿਨ੍ਹਾਂ ਨੇ ਅੱਜ ਦੇ ਇਸ ਦਿਨ ਬਾਰੇ ਵਿਸ਼ੇਸ਼ ਜਾਣਕਾਰੀ ਦਿੱਤੀ ਕਿ ਬੱਚਿਆਂ ਵੱਲੋਂ ਜੋ ਆਪਣੀ ਮਿਹਨਤ ਕੀਤੀ ਗਈ ਹੈ, ਸਾਲ ਭਰ ਦੀ ਮਿਹਨਤ, ਅੱਜ ਉਹ ਆਪਣਾ ਉਸ ਦਾ ਰਿਵਾਰਡ ਲੈ ਕੇ ਜਾ ਰਹੇ ਹੈ ਤੇ ਜੋ ਉਹਨਾਂ ਨੇ ਐਗਜ਼ੀਬਿਸ਼ਨ ਵਿੱਚ ਵੀ ਕੀਤਾ ਸੀਗਾ, ਉਸ ਬਾਰੇ ਵੀ ਉਹਨਾਂ ਨੇ ਜੋ ਹੈ ਆਪਣੇ ਹੁਨਰ ਦਿਖਾਏ ਹੈ। ਜਤਿੰਦਰ ਲੱਕੀ, Rajpura.